ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਦੌਲਤ ਸਿੰਘ ਭੰਡਾਰੀਏ ਨਾਲ ਹੋਈ। ਬਾਬਾ ਜੀ ਝੋਰੜੀ ਨਾਨਕਸਰ ਬਿਰਾਜਮਾਨ ਹਨ। ਸੰਗਤਾਂ ਪਟੜੀ ਫੇਰ ਅਤੇ ਦੂਰ ਨੇੜਿਓਂ ਬੇਅੰਤ ਲਾਭ ਪ੍ਰਾਪਤ ਕਰਦੀਆਂ ਹਨ। ਬਾਬਾ ਜੀ ਤਕਰੀਬਨ ਹਰ ਸਾਲ ਪੰਕਤੀ ਪੰਕਤੀ ਵਾਲੇ ਸੰਪਟ ਪਾਠ ਝੋਰੜੀ ਰਖਾਇਆ ਕਰਦੇ ਸਨ, ਕਿਉਂਕਿ ਰੇਲ ਅਤੇ ਸੜਕ ਨੇੜੇ ਨਾ ਹੋਣ ਦੀ ਵਜ੍ਹਾ ਕਰਕੇ ਸਮਾਂ ਸ਼ਾਂਤਮਈ ਜ਼ਿਆਦਾ ਹੁੰਦਾ ਸੀ। ਇਸ ਕਰਕੇ ਪਾਠਾਂ ਦਾ ਪ੍ਰੋਗਰਾਮ ਝੋਰੜੀ ਹੀ ਕਰਦੇ ਸਨ। ਇੱਕ ਤਾਂ ਮਹੀਨਾ ਡੇਢ ਸੰਗਤ ਨੂੰ ਵਕਤ ਦਿੱਤਾ ਜਾਂਦਾ ਸੀ, ਦੂਜਾ 28 ਦਿਨਾਂ ਵਾਲੇ ਪਾਠ ਹੋ ਜਾਇਆ ਕਰਦੇ ਸੀ। ਜੋ ਵੀ ਇੱਥੇ ਆਉਂਦਾ ਹੈ, ਝੋਲੀਆਂ ਭਰ ਭਰ ਜਾਂਦਾ ਹੈ। ਅੱਜ ਦੌਲਤ ਸਿੰਘ ਘਰਵਾਲੀ ਨੂੰ ਤੇ 7 ਸਾਲ ਦੀ ਉਮਰ ਦੀ ਬਿਮਾਰ ਬੱਚੀ ਨੂੰ ਲੈ ਕੇ ਝੋਰੜੀ ਪਹੁੰਚ ਗਿਆ। ਸੇਵਾਦਾਰ ਦੇ ਰਾਹੀਂ ਬੇਨਤੀ ਕੀਤੀ, ਬਾਬਾ ਜੀ ਆਪ ਬਾਹਰ ਆ ਗਏ। ਬਿਮਾਰ ਬੱਚੀ ਦੀ ਹਾਲਤ ਦੇਖ ਹਜ਼ੂਰ ਨੇ ਕਿਹਾ, ਇਸ ਨੂੰ ਹਵਾ ਵਿੱਚ ਨਾ ਪਾਓ। ਅੱਗੋਂ ਸੱਤ ਬਚਨ ਕਰ ਹੁਕਮ ਅਨੁਸਾਰ ਛੱਪਰ ਹੇਠਾਂ ਪਾ ਦਿੱਤਾ। ਹੁਣ ਦੰਪਤੀ ਦੋਨੋਂ ਹੀ ਰੋ ਪਏ ਅਤੇ ਚਰਨਾਂ ਉੱਤੇ ਮੱਥਾ ਟੇਕਿਆ। ਹਜ਼ੂਰ ਨੇ ਕਿਹਾ, ਭੰਡਾਰ ਜੀ, ਕੀ ਕਾਰਨ ਹੈ, ਰੋਂਦੇ ਕਿਉਂ ਹੋ? ਇੱਥੇ ਸੁੱਖਾਂ ਦੇ ਸਾਗਰ ਵਿੱਚ ਰੋਣ ਦਾ ਕੀ ਕਾਰਨ ਹੈ? ਹੁਣ ਦੌਲਤ ਸਿੰਘ ਫਿਸ ਪਿਆ ਤੇ ਘੱਗਿਆ ਕਿ ਇਉਂ ਸਾਰੀ ਵਾਰਤਾ ਸੁਣਾਈ ਕਿ ਪਾਤਸ਼ਾਹ, ਮੇਰੀ ਲੜਕੀ ਮਨਜੀਤ ਮਾਮੂਲੀ ਜਿਹੀ ਹੀ ਬਿਮਾਰ ਹੋਈ। ਡਾਕਟਰ ਪਾਸੋਂ ਦਵਾਈ ਲੈਂਦੇ ਰਹੇ, ਪਰ 10-15 ਦਿਨ ਵਿੱਚ ਰਤਾ ਜਿੰਨਾ ਵੀ ਮੋੜ ਨਹੀਂ ਹੋਇਆ ਅਤੇ ਤਕਲੀਫ ਵੱਧਦੀ ਗਈ। ਆਖਰ ਇਤਨੀ ਤਕਲੀਫ ਹੋਈ ਕਿ ਧੌਣ ਦਾ ਮਣਕਾ ਵੀ ਟੁੱਟ ਗਿਆ ਤੇ ਡਾਕਟਰ ਜਵਾਬ ਦੇ ਗਏ। ਕੁੜੀ ਦੀ ਮਾਂ ਰੋਣ ਲੱਗੀ, ਰੋਂਦੀ ਰੋਂਦੀ ਦੀ ਅੱਖ ਲੱਗ ਗਈ। ਸੁਪਨਾ ਆਇਆ ਤੇ ਸੁਪਨੇ ਵਿੱਚ ਆਪ ਜੀ ਨੇ ਕਿਹਾ ਕਿ ਭੰਡਾਰ, ਲੜਕੀ ਨੂੰ ਇੱਥੇ ਲਿਆ ਕੇ ਤਲਾਈ ਵਿੱਚ ਇਸ਼ਨਾਨ ਕਰਾਓ। ਸੋ ਪਾਤਸ਼ਾਹ, ਸੁਪਨੇ ਵਿੱਚ ਹੀ ਇੱਥੇ ਲਿਆ ਕੇ ਇਸ਼ਨਾਨ ਕਰਾਇਆ। ਇਤਨੇ ਚਿਰ ਨੂੰ ਹਜ਼ੂਰੀਆ ਸਾਧੂ ਸਿੰਘ ਬਾਹਰ ਆ ਗਿਆ। ਉਸ ਨੇ ਕਿਹਾ, ਬਾਬਾ ਜੀ ਦਾ ਹੁਕਮ ਹੈ ਕਿ 9 ਦਿਨ ਇੱਥੇ ਰਹੋ, ਬੀਬੀ 9 ਬਰ 9 ਹੋ ਜਾਏਗੀ। ਅੱਗੋਂ ਸੱਤ ਬਚਨ ਕਿਹਾ। ਹੁਣ ਜਾਗ ਖੁੱਲ੍ਹ ਗਈ, ਕੀ ਤੱਕਿਆ, ਅਸੀਂ ਤਾਂ ਦਿੱਲੀ ਆਪਣੇ ਘਰ ਵਿੱਚ ਸੁੱਤੇ ਪਏ ਹਾਂ। ਬੀਬੀ ਨੂੰ ਵੀ ਕੁਝ ਹੋਸ਼ ਆਈ ਤਾਂ ਬੀਬੀ ਨੇ ਵੀ ਕਿਹਾ, ਮੈਨੂੰ ਵੀ ਇਹੋ ਸੁਪਨਾ ਆਇਆ ਹੈ। ਬੀਬੀ ਵੀ ਕਹਿਣ ਲੱਗੀ, ਮੈਨੂੰ ਵੀ ਬਾਬਾ ਜੀ ਪਾਸ ਲੈ ਚੱਲੋ। ਦੌਲਤ ਸਿੰਘ ਨੇ ਬਾਬਾ ਜੀ ਨੂੰ ਬੇਨਤੀ ਕੀਤੀ, ਪਾਤਸ਼ਾਹ, ਅਸੀਂ ਤਿਆਰੀ ਕਰ ਲਿੱਤੀ। ਸਾਨੂੰ ਲੋਕਾਂ ਨੇ ਬਹੁਤ ਰੋਕਿਆ ਕਿ ਲੜਕੀ ਰਸਤੇ ਵਿੱਚ ਮਰ ਜਾਵੇਗੀ, ਇਸ ਨੂੰ ਘਰੋਂ ਨਾ ਕੱਢੋ। ਪਾਤਸ਼ਾਹ, ਆਪ ਜੀ ਦਾ ਆਸਰਾ ਤੱਕਦੇ ਹੋਏ ਇੱਥੇ ਆ ਪਹੁੰਚੇ ਹਾਂ। ਹੁਣ ਜਿਵੇਂ ਤੁਹਾਡੀ ਰਜ਼ਾ ਹੈ ਕਰੋ। ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ।
ਭਾਵ ਪਾਤਸ਼ਾਹ, ਸਾਰੇ ਦਰਾਂ ਨੂੰ ਗਾ ਕੇ ਤੁਹਾਡੇ ਦਰ ਆ ਪੁੱਜੇ ਹਾਂ, ਚਾਹੇ ਹੁਣ ਮਾਰੋ ਚਾਹੇ ਰੱਖੋ। ਹੁਣ ਬਾਬਾ ਜੀ ਨੇ ਬਚਨ ਕੀਤਾ, ਗਾਵੀਏ ਸੁਣੀਏ ਮਨ ਰਖੀਏ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਭਾਵ ਜਿਸ ਨੇ ਗੁਰ ਮੁਰਸ਼ਦ ਦਾ ਬਚਨ ਸੁਣਿਆ ਅਤੇ ਮੰਨਿਆ ਹੈ, ਉਸ ਦੇ ਦੁੱਖ ਹਰ ਕਹੀਏ ਦੂਰ ਹੋ ਜਾਂਦੇ ਹਨ ਅਤੇ ਸੁੱਖ ਖੁਸ਼ੀਆਂ ਲੈ ਕੇ ਘਰ ਆ ਜਾਂਦਾ ਹੈ। ਸੋ ਬਾਬਾ ਜੀ ਨੇ ਦਿਲਾਸਾ ਦਿੱਤਾ ਤੇ ਨੱਥੋਵਾਲ ਤੋਂ ਡਾਕਟਰ ਗੁਰਬਖਸ਼ ਸਿੰਘ ਨੂੰ ਬੁਲਾ ਕੇ ਕਿਹਾ, ਬੀਬੀ ਦੀ ਠੀਕ ਤਰ੍ਹਾਂ ਨਬਜ਼ ਦੇਖ। ਹੁਣ ਡਾਕਟਰ ਨੇ ਸੱਤ ਬਚਨ ਕਰ ਨਬਜ਼ ਵਗੈਰਾ ਦੇਖ ਕੇ ਕਿਹਾ, ਪਾਤਸ਼ਾਹ, ਬੀਬੀ ਦੀ ਉਮੀਦ ਨਹੀਂ ਹੈ ਕਿ ਬਚ ਜਾਵੇ। ਹਜ਼ੂਰ ਨੇ ਕਿਹਾ, ਡਾਕਟਰ, ਤੈਨੂੰ ਇਲਾਜ ਕਰਨ ਵਾਸਤੇ ਸੱਦਿਆ ਹੈ, ਤੂੰ ਜਵਾਬ ਦੇ ਰਿਹਾ ਹੈ ਕਿ ਬਚ ਨਹੀਂ ਸਕਦੀ। ਸਤਿਗੁਰੂ ਕਹਿੰਦੇ ਹਨ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ। ਭਾਵ ਨਿਰੰਕਾਰ ਚਾਹਵੇ ਤਾਂ ਬਿਨਾਂ ਸਵਾਸਾਂ ਤੋਂ ਬਚਾ ਸਕਦਾ ਹੈ, ਤੂੰ ਸਵਾਸ ਚਲਦਿਆਂ ਤੋਂ ਕਹਿੰਦਾ ਹੈ ਬਚ ਨਹੀਂ ਸਕਦੀ। ਅੱਗੋਂ ਡਾਕਟਰ ਨੇ ਹੱਥ ਜੋੜੇ ਤੇ ਕਿਹਾ, ਪਾਤਸ਼ਾਹ, ਮੈਂ ਅਲਪੱਗ, ਤੁਸੀਂ ਸਰਬੱਗ ਹੋ, ਜੋ ਚਾਹੋ ਕਰ ਸਕਦੇ ਹੋ। ਇਹ ਕਹਿ ਕੇ ਡਾਕਟਰ ਪਿੰਡ ਚਲਾ ਗਿਆ। ਸ਼ਾਮ ਨੂੰ ਬਾਬਾ ਜੀ ਬਾਹਰ ਆਏ। ਹੁਣ ਭੰਡਾਰ ਨੇ ਬੀਬੀ ਨੂੰ ਚੱਕ ਕੇ ਚਰਨਾਂ ਵਿੱਚ ਲੰਮਾ ਪਾ ਦਿੱਤਾ। ਹਜ਼ੂਰ ਮੁਸਕਰਾ ਪਏ ਤੇ ਕਿਹਾ, ਭੰਡਾਰ, ਕੀ ਚਾਹੁੰਦਾ ਹੈ? ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਇਸ ਬੱਚੀ ਨੂੰ ਜੀਵਨ ਬਖਸ਼ੋ। ਹੁਣ ਬਾਬਾ ਜੀ ਨੇ ਕਿਹਾ, ਭੰਡਾਰ, ਲੜਕੀਆਂ ਨੇ ਕਰਜ਼ਾ ਹੀ ਲੈਣਾ ਹੈ, ਚਾਹੇ ਮੋਹ ਵਿੱਚ ਹੱਸ ਕੇ ਦਿਓ ਤੇ ਚਾਹੇ ਵਿਛੋੜੇ ਵਿੱਚ ਰੋ ਪਿੱਟ ਕੇ ਦੇ ਦਿਓ। ਭੰਡਾਰ ਨੇ ਫਿਰ ਮੋਹ ਵਸ ਹੋ ਕੇ ਬੇਨਤੀ ਕੀਤੀ, ਪਾਤਸ਼ਾਹ, ਰੋ ਕੇ ਕਰਜ਼ਾ ਦੇਣਾ ਔਖਾ ਹੈ, ਕਿਰਪਾ ਕਰੋ ਖੁਸ਼ੀ-ਖੁਸ਼ੀ ਜੋ ਤੁਸੀਂ ਸਮਰੱਥਾ ਬਖਸ਼ੋਗੇ ਦੇਵਾਂਗੇ। ਪਾਤਸ਼ਾਹ, ਸਾਥੋਂ ਦੁੱਖ ਨਹੀਂ ਦੇਖਿਆ ਜਾਂਦਾ। ਇਸ ਦਾ ਬਹੁਤਾ ਮੋਹ ਦਾ ਕਾਰਨ ਇਹ ਸੀ ਕਿ ਕੁਝ ਦਿਨ ਪਹਿਲੇ 9 ਸਾਲ ਦਾ ਲੜਕਾ ਅਤਰ ਸਿੰਘ ਗੁਜ਼ਰ ਚੁੱਕਾ ਸੀ। ਉਸ ਦੁੱਖ ਨੂੰ ਤੱਕ ਕੇ ਬੀਬੀ ਦਾ ਬਹੁਤਾ ਮੋਹ ਆਉਂਦਾ ਸੀ। ਹਜ਼ੂਰ ਮੇਹਰ ਦੇ ਘਰ ਵਿੱਚ ਆਏ ਤੇ ਕਿਹਾ, ਸਾਧੂ, ਅੰਦਰੋਂ ਅੰਮ੍ਰਿਤ ਲੈ ਆ। ਅੱਗੋਂ ਸੱਤ ਬਚਨ ਕਰ ਸਾਧੂ ਸਿੰਘ ਨੇ ਅੰਮ੍ਰਿਤ ਲਿਆਂਦਾ। ਹਜ਼ੂਰ ਨੇ ਕਿਹਾ, ਲੈ ਸਰਜੀਵਨੀ ਬੂਟੀ, ਇਹ ਇਸ ਦੇ ਮੂੰਹ ਵਿੱਚ ਪਾਓ। ਅੱਗੋਂ ਭੰਡਾਰ ਦੇ ਘਰ ਵਾਲੀ ਨੇ ਬੇਨਤੀ ਕੀਤੀ, ਪਾਤਸ਼ਾਹ, ਇਸ ਦੇ ਅੰਦਰ ਤਾਂ ਇੱਕ ਘੁੱਟ ਪਾਣੀ ਨਹੀਂ ਜਾਂਦਾ, ਚਮਚੇ ਨਾਲ ਤੁਪਕਾ ਤੁਪਕਾ ਮਸਾਂ ਪਾਈਦਾ ਹੈ, ਇਹ ਗਲਾਸ ਅੰਮ੍ਰਿਤ ਦਾ ਕਿਵੇਂ ਪੀਏਗੀ? ਹੁਣ ਬਾਬਾ ਜੀ ਨੇ ਕਿਹਾ, ਬਚਨ ਮੰਨੀਦਾ ਹੈ, ਤੁਸੀਂ ਮੂੰਹ ਨਾਲ ਲਾਓ। ਅੱਗੋਂ ਸੱਤ ਬਚਨ ਕਰਕੇ ਜਦੋਂ ਮੂੰਹ ਨਾਲ ਲਾਇਆ ਤੇ ਸੱਚਮੁੱਚ ਬੀਬੀ ਸਾਰਾ ਗਿਲਾਸ ਪੀ ਗਈ। ਦੇਖਣ ਵਾਲੇ ਸਾਰੇ ਬੜੇ ਹੈਰਾਨ ਹੋ ਗਏ। ਸੋ ਬਾਬਾ ਜੀ ਅੰਦਰ ਚਲੇ ਗਏ। ਰਾਤ ਕੁਲੀ ਵਿੱਚ ਆਰਾਮ ਕੀਤਾ, ਪਰ ਤਬੀਅਤ ਪਹਿਲੇ ਨਾਲੋਂ ਬਹੁਤ ਜ਼ਿਆਦਾ ਖਰਾਬ ਹੋ ਗਈ। ਸਾਰੀ ਰਾਤ ਬੈਠ ਕੇ ਕੱਟੀ। ਅੰਮ੍ਰਿਤ ਵੇਲੇ ਸੇਵਕ ਦੇ ਰਾਹੀਂ ਬਾਬਾ ਜੀ ਨੂੰ ਬੇਨਤੀ ਕਰ ਭੇਜੀ, ਪਾਤਸ਼ਾਹ, ਇਸ ਵੇਲੇ 100 6.5 ਦਰਜੇ ਬੁਖਾਰ ਹੈ। ਹਜ਼ੂਰ ਨੇ ਅੰਮ੍ਰਿਤ ਵੇਲੇ ਹੀ ਬੇਨਤੀ ਕਰ ਦਿੱਤੀ। ਹਜ਼ੂਰ ਸੁਣ ਕੇ ਬਹੁਤ ਗੁੱਸੇ ਹੋਏ ਤੇ ਕਿਹਾ, ਮੂਰਖਾ, ਤੈਨੂੰ ਪਤਾ ਨਹੀਂ ਕਿ ਇਹ ਵਕਤ ਫੁਰਨਾ ਬਣਾਉਣ ਦਾ ਨਹੀਂ ਹੈ।
ਅੰਮ੍ਰਿਤ ਵੇਲਾ ਹੈ, ਗੁਰੂ ਨਾਨਕ ਦੇ ਚਰਨਾਂ ਨਾਲ ਜੁੜੇ ਹਾਂ। ਕਲਪਨਾ ਰੂਪੀ ਦੁੱਖਾਂ ਦੀ ਪੰਡ ਅੱਗੇ ਲਿਆ ਰੱਖੀ ਹੈ, ਅਸੀਂ ਕੀ ਕਰੀਏ? ਜਾਓ, ਉਹਨਾਂ ਨੂੰ ਕਹੋ ਤਲਾਈ ਵਿੱਚੋਂ ਇਸ਼ਨਾਨ ਕਰਾਓ, ਮਾਰੇ ਰੱਖੇ ਨਿਰੰਕਾਰ ਦੀ ਮਰਜ਼ੀ ਹੈ। ਅਸੀਂ ਨਿਰੰਕਾਰ ਦੇ ਸ਼ਰੀਕ ਹਾਂ ਕਿ ਜ਼ਰੂਰ ਰਾਜ਼ੀ ਕਰਨੀ ਹੈ। ਅਸੀਂ ਤਾਂ ਵਾਹਿਗੁਰੂ ਦੀ ਰਜ਼ਾ ਵਿੱਚ ਹਾਂ। ਮੇਰੇ ਹਰਿ ਜੀਉ ਸਭ ਕੋ ਤੇਰੈ ਵਸ, ਅਸਾਂ ਜੋਰ ਨਾਹੀ, ਜੇ ਕਿਛ ਕਰ ਹਮ ਸਾਕੇ, ਜਿਉ ਭਾਵੇ ਤਿਵੇਂ ਬਖਸ। ਇਉਂ ਕਹਿ ਬਾਬਾ ਜੀ ਨੇ ਸੇਵਾਦਾਰ ਨੂੰ ਬਾਹਰ ਤੋਰ ਦਿੱਤਾ। ਹੁਣ ਸੇਵਾਦਾਰ ਝਾੜ ਖਾ ਕੇ ਨਿਮੋਚੂਣਾ ਜਿਹਾ ਹੋ ਕੇ ਬਾਹਰ ਆ ਗਿਆ। ਭੰਡਾਰ ਨੇ ਹੱਥ ਜੋੜ ਕੇ ਕਿਹਾ, ਬਾਬਾ ਜੀ ਨੇ ਕੀ ਹੁਕਮ ਦਿੱਤਾ ਹੈ? ਅੱਗੋਂ ਹਜ਼ੂਰੀਏ ਨੇ ਢਿੱਲਾ ਜਿਹਾ ਮੂੰਹ ਕਰਕੇ ਕਿਹਾ, ਬਾਬਾ ਜੀ ਨੇ ਕਿਹਾ ਹੈ ਤਲਾਈ ਵਿੱਚ ਬੀਬੀ ਨੂੰ ਇਸ਼ਨਾਨ ਕਰਾਓ। ਇਹ ਕਹਿ ਕੇ ਹਜ਼ੂਰੀਆ ਤਾਂ ਪਾਸੇ ਹੋ ਗਿਆ। ਇਹ ਦੰਪਤੀ ਸੋਚਦੇ ਹਨ ਕਿ ਬਾਬਾ ਜੀ ਨੇ ਸਾਡੇ ਨਾਲ ਬਿਲਾਸ ਕੀਤਾ ਹੈ, ਇਹ ਤਾਂ ਆਪਣੇ ਹੱਥੀਂ ਬੀਬੀ ਨੂੰ ਚਿਖਾ ਤੇ ਬਿਠਾਉਣ ਵਾਲੀ ਗੱਲ ਹੈ। ਰਾਤ ਅੰਮ੍ਰਿਤ ਪਿਆਉਣ ਨਾਲ ਬੁਖਾਰ ਜ਼ੋਰ ਦਾ ਚੜ੍ਹ ਗਿਆ। ਹੁਣ ਇਸ਼ਨਾਨ ਕਰਾਉਣ ਨਾਲ ਬੀਬੀ ਸਰੀਰ ਛੱਡ ਜਾਏਗੀ। ਦੋਨੋਂ ਹੀ ਬੜੇ ਉਦਾਸ ਹੋਏ। ਹੁਣ ਕੰਨਾਂ ਵਿੱਚ ਆਵਾਜ਼ ਆਈ, ਗਾਵੀਏ ਸੁਣੀਏ ਮਨ ਰਖੀਏ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਗਾਵੀਏ ਭਾਵ ਜੋ ਮਹਾਂਪੁਰਖਾਂ ਨੇ ਬਚਨ ਕਿਹਾ ਹੈ, ਸੁਣੀਏ ਭੰਡਾਰ ਜੀ, ਤੁਸੀਂ ਬਾਬਾ ਜੀ ਦਾ ਹੁਕਮ ਸੁਣਿਆ ਹੈ, ਮਨ ਰਖੀਏ ਭਾਉ, ਭਾਵ ਬਾਬਾ ਜੀ ਦੇ ਬਚਨ ਨੂੰ ਪਿਆਰ ਨਾਲ ਮੰਨਣਾ ਕਰੋ, ਫਿਰ ਦੁੱਖ ਹਰ ਕਹੀਏ ਦੂਰ ਹੋਣਗੇ। ਇਸ ਆਵਾਜ਼ ਨੂੰ ਸੁਣ ਕੇ ਮਨ ਤੇ ਪੱਥਰ ਰੱਖ ਕੇ ਦੰਪਤੀ ਨੇ ਲੜਕੀ ਨੂੰ ਚੁੱਕ ਕੇ ਲਿਆਂਦਾ ਤੇ ਤਲਾਈ ਵਿੱਚ ਇਸ਼ਨਾਨ ਕਰਾ ਦਿੱਤਾ। ਪਰ ਦੁਪਹਿਰ ਤੱਕ ਬੀਬੀ ਬੇਸੁਰਤ ਪਈ ਰਹੀ। ਹੁਣ ਬਾਬਾ ਜੀ ਨੇ ਆਪ ਜੀਤਾ ਸਿੰਘ ਨੂੰ ਭੇਜਿਆ, ਪਤਾ ਕਰਕੇ ਆ। ਹੁਣ ਜੀਤਾ ਸਿੰਘ ਮਨ ਵਿੱਚ ਕਹਿੰਦਾ ਹੈ, ਸਵੇਰੇ ਤਾਂ ਕਹਿੰਦੇ ਸਨ ਫੁਰਨਾ ਕਿਉਂ ਬਣਾਇਆ ਹੈ, ਹੁਣ ਆਪ ਹੀ ਪਤਾ ਲੈਣ ਵਾਸਤੇ ਭੇਜ ਰਹੇ ਹਨ। ਸੋ ਹੁਕਮ ਅਨੁਸਾਰ ਪਤਾ ਲੈ ਕੇ ਬਾਬਾ ਜੀ ਨੂੰ ਦੱਸਿਆ, ਜੀ ਬੀਬੀ ਬੇਸੁਰਤ ਪਈ ਹੈ ਤੇ ਬੀਬੀ ਦੀ ਮਾਤਾ ਵੀ 4 ਦਿਨ ਦੀ ਭੁੱਖੀ ਹੈ ਤੇ ਨਾ ਹੀ ਇਸ਼ਨਾਨ ਕੀਤਾ ਹੈ ਤੇ ਬਾਵਰਿਆਂ ਦੀ ਤਰ੍ਹਾਂ ਬਣੀ ਹੈ। ਹੁਣ ਬਾਬਾ ਜੀ ਨੇ ਆਪਣੇ ਅੱਗੋਂ ਅੰਗੂਰਾਂ ਦੀ ਪਲੇਟ ਚੁੱਕ ਕੇ ਫੜਾ ਦਿੱਤੀ, ਜਿਸ ਵਿੱਚੋਂ ਆਪ ਛਕ ਰਹੇ ਸੀ, ਤੇ ਕਿਹਾ, ਇਹਨਾਂ ਅੰਗੂਰਾਂ ਦਾ ਰਸ ਬੱਚੀ ਦੇ ਮੂੰਹ ਵਿੱਚ ਪਾਓ, ਤੇ ਹੋਰ ਪ੍ਰਸ਼ਾਦਾ ਭੇਜਿਆ ਤੇ ਹੁਕਮ ਦਿੱਤਾ, ਭੰਡਾਰ ਨੂੰ ਕਹੋ ਦੋਨੋਂ ਜੀਅ ਤਲਾਈ ਤੇ ਇਸ਼ਨਾਨ ਕਰਕੇ ਪ੍ਰਸ਼ਾਦ ਛਕੋ। ਅੱਗੋਂ ਸੱਤ ਬਚਨ ਕਰ ਇਸ਼ਨਾਨ ਕਰ ਜਦੋਂ ਬੀਬੀ ਦੇ ਪਾਸ ਕੁਲੀ ਵਿੱਚ ਆਏ ਤਾਂ ਇੱਕ ਸੱਪ ਬੀਬੀ ਦੇ ਉੱਤੋਂ ਦੀ ਲੰਘ ਕੇ ਆ ਰਿਹਾ ਹੈ। ਇਹ ਦੇਖ ਕੇ ਹੋਰ ਵੀ ਬਹੁਤ ਭੈਭੀਤ ਹੋਏ ਤੇ ਸੱਪ ਸੱਪ ਕਰਕੇ ਰੌਲਾ ਪਾਇਆ। ਸੇਵਾਦਾਰ ਨੇ ਬਾਬਾ ਜੀ ਪਾਸ ਵੀ ਬੇਨਤੀ ਕਰ ਦਿੱਤੀ। ਹਜ਼ੂਰ ਨੇ ਅੱਗੋਂ ਕਿਹਾ, ਘਾਬਰੋ ਨਾ।
ਬੱਚੀ ਦਾ ਦੁੱਖ ਕੱਟਿਆ ਗਿਆ ਹੈ, ਫਿਕਰ ਕਰਨ ਦੀ ਲੋੜ ਨਹੀਂ ਤੇ ਇਸ ਸੱਪ ਨੂੰ ਵੀ ਮਾਰ ਦਵੋ, ਇਸ ਦਾ ਵੀ ਸੱਪ ਜੂਨ ਤੋਂ ਛੁਟਕਾਰਾ ਹੋ ਜਾਵੇ। ਅੱਗੋਂ ਸੱਤ ਬਚਨ ਕਰ ਸੱਪ ਮਾਰ ਦਿੱਤਾ ਤੇ ਭੰਡਾਰੀਏ ਨੇ ਪ੍ਰਸ਼ਾਦ ਛਕਿਆ ਤੇ ਕੁਝ ਦੇਰ ਬਾਅਦ ਲੜਕੀ ਨੇ ਅੱਖਾਂ ਖੋਲ੍ਹੀਆਂ, ਸੁਰਤ ਸੰਭਾਲੀ, ਬੁਖਾਰ ਉਤਰ ਗਿਆ। ਇੱਕ ਦੋ ਦਿਨਾਂ ਵਿੱਚ ਉੱਠਣ ਬੈਠਣ ਲੱਗ ਗਈ ਤੇ 9 ਦਿਨਾਂ ਵਿੱਚ ਤੁਰਨ ਫਿਰਨ ਲੱਗ ਪਈ। ਹੁਣ ਇਸ ਦੇ ਨਾਲ ਜੋ ਗੱਲਬਾਤ ਕਰਦੇ ਹਨ, ਇਉਂ ਪ੍ਰਤੀਤ ਹੁੰਦਾ ਹੈ ਜਿਵੇਂ ਇਸ ਘਰ ਵਿੱਚ ਨਵੀਂ ਆਈ ਹੁੰਦੀ ਹੈ। ਪਹਿਲੀਆਂ ਗੱਲਾਂ ਦਾ ਇਸ ਨੂੰ ਪਤਾ ਵੀ ਨਹੀਂ ਹੈ। ਮਤਲਬ ਕੀ ਕਿ ਜੋ ਪਹਿਲੀ ਰੂਹ ਸੀ ਉਹ ਵਿੱਚ ਨਹੀਂ ਰਹੀ, ਨਵੀਂ ਰੂਹ ਵਿੱਚ ਪ੍ਰਵੇਸ਼ ਕਰ ਗਈ ਹੈ। ਹੁਣ ਬੇਨਤੀ ਕੀਤੀ, ਪਾਤਸ਼ਾਹ, ਜਿੱਥੇ ਇਸ ਬੱਚੀ ਦਾ ਨਵਾਂ ਜਨਮ ਹੋਇਆ ਹੈ, ਉੱਥੇ ਇਸ ਦਾ ਨਾਮ ਵੀ ਨਵਾਂ ਰੱਖੋ। ਬਾਬਾ ਜੀ ਨੇ ਉੱਤਰ ਵਿੱਚ ਕਿਹਾ, ਸਵੇਰੇ ਜੋ ਹੁਕਮਨਾਮਾ ਆਏਗਾ ਉਸ ਪਰ ਨਾਮ ਰੱਖ ਲੈਣਾ। ਅੱਗੋਂ ਸੱਤ ਬਚਨ ਕੀਤਾ। ਅਗਲੇ ਦਿਨ ਇਹ ਹੁਕਮਨਾਮਾ ਆਇਆ, ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਸੋ ਇਸ ਹੁਕਮ ਅਨੁਸਾਰ ਬਲਬੀਰ ਕੌਰ ਨਾਮ ਰੱਖਿਆ ਤੇ 9 ਦਿਨਾਂ ਬਾਅਦ ਛੁੱਟੀਆਂ ਮੰਗੀਆਂ। ਹਜ਼ੂਰ ਨੇ ਬਚਨ ਕੀਤਾ, ਨਾਨਕਸਰ ਕਲੇਰੀ ਇਸ਼ਨਾਨ ਕਰਕੇ ਵਾਪਸ ਦਿੱਲੀ ਜਾਣਾ। ਅੱਗੋਂ ਸੱਤ ਬਚਨ ਕਰ ਨਾਨਕਸਰ ਤੋਂ ਹੋ ਕੇ ਵਾਪਸ ਦਿੱਲੀ ਪਹੁੰਚ ਗਏ ਤੇ ਇੱਥੇ ਵੀ ਐਸੇ ਤਰ੍ਹਾਂ ਰੋਜ਼ ਹੀ ਅਨੇਕਾਂ ਕੌਤਕ ਹੁੰਦੇ ਹਨ। ਜੋ ਵੀ ਦੁਖੀਆਂ ਦੁੱਖ ਦੀਆਂ ਪੰਡਾਂ ਲੈ ਕੇ ਆਉਂਦਾ ਹੈ, ਉਹ ਸੁੱਖ ਦੀਆਂ ਝੋਲੀਆਂ ਭਰ ਕੇ ਲੈ ਜਾਂਦਾ ਹੈ। ਬਾਬਾ ਜੀ ਨੇ ਇੱਥੇ ਕੁਝ ਸਮਾਂ ਠਹਿਰ ਕੇ ਦੇਹਰਾਦੂਨ ਵੱਲੋਂ ਚੱਕਰ ਲਾ ਕੇ ਸ਼ਿਮਲੇ ਵੱਲੋਂ ਵਾਪਸ ਆ ਕੇ ਨਾਨਕਸਰ ਕਲੇਰੀ ਕਮਰ ਕੱਸਾ ਖੋਲ੍ਹਿਆ। ਸਾਖੀ ਭਾਈ ਕਰਤਾਰ ਸਿੰਘ ਕੌਂਕਿਆਂ ਵਾਲੇ ਦੀ। ਕੌਂਕੇ ਕਲਾਂ ਨਾਨਕਸਰ ਤੋਂ 4 ਕਿਲੋਮੀਟਰ ਹੈ। ਨਾਨਕਸਰ ਦੇ ਨੇੜਲੇ ਪਿੰਡ ਸਾਰੇ ਹੀ ਭਾਗਾਂ ਵਾਲੇ ਹਨ, ਕਿਉਂਕਿ ਨੇੜ ਦੇ ਪਿੰਡਾਂ ਨੂੰ ਕੋਈ ਨਾ ਕੋਈ ਸੇਵਾ ਸੰਗਤ ਕਰਨ ਦਾ ਮੌਕਾ ਮਿਲਦਾ ਹੀ ਰਹਿੰਦਾ ਸੀ। ਜਿਸ ਵੇਲੇ ਨਾਨਕਸਰ ਸਰੋਵਰ ਦੀ ਸੇਵਾ ਅਤੇ ਹਰਿਮੰਦਰ ਦੀ ਸੇਵਾ ਹੋਈ, ਇਸ ਸੇਵਾ ਵਿੱਚ ਪਿੰਡ ਕੌਂਕਿਆਂ ਤੋਂ ਭਾਈ ਕਰਤਾਰ ਸਿੰਘ ਆਉਂਦਾ ਰਿਹਾ ਅਤੇ ਬਾਬਾ ਜੀ ਦੀ ਪ੍ਰਸੰਨਤਾ ਲੈਂਦਾ ਰਿਹਾ। ਇਸ ਨੇ ਬਾਬਾ ਜੀ ਕੋਲ ਬੇਨਤੀ ਕੀਤੀ, ਜੀ ਅਸੀਂ ਪੰਜ ਭਰਾ ਹਾਂ, ਜ਼ਮੀਨ ਥੋੜ੍ਹੀ ਹੈ, ਸਾਡਾ ਅਤੇ ਬੱਚਿਆਂ ਦਾ ਅੱਗੇ ਗੁਜ਼ਾਰਾ ਕਿਵੇਂ ਹੋਵੇਗਾ? ਆਪ ਜੀ ਕੋਈ ਕਿਰਪਾ ਕਰੋ, ਸੁਮੱਤ ਦੇਵੋ। ਤਾਂ ਬਾਬਾ ਜੀ ਨੇ ਬਚਨ ਕੀਤਾ, ਇਹ ਗੁਰੂ ਨਾਨਕ ਦਾ ਘਰ ਹੈ, ਤਕੜਾ ਹੋ ਕੇ ਸੇਵਾ ਕਰਿਆ ਕਰ, ਗੁਰੂ ਬਥੇਰਾ ਕੁਝ ਦੇਵੇਗਾ। ਬਾਹਰਲੇ ਮੁਲਕਾਂ ਦੇ ਸੈਰ ਕਰੇਂਗਾ। ਮਾਲਕ ਦੀ ਥੋੜ੍ਹੇ ਸਮੇਂ ਵਿੱਚ ਐਸੀ ਮਿਹਰ ਹੋਈ ਕਿ ਇਸ ਦੇ ਮਾਮਾ ਜੀ ਸਰਦਾਰ ਬਚਨ ਸਿੰਘ ਜੀ ਮਲਾਇਆ ਵਿੱਚੋਂ ਪੁਲਿਸ ਦੀ ਨੌਕਰੀ ਕਰਕੇ ਪੈਨਸ਼ਨ ਲੈ ਕੇ ਆਏ। ਕਰਤਾਰ ਸਿੰਘ ਨੂੰ ਕਹਿਣ ਲੱਗੇ, ਚੱਲ ਤੈਨੂੰ ਬਾਹਰ ਭੇਜਾਂ। ਤਾਂ ਭਾਈ ਬਚਨ ਸਿੰਘ ਜੀ ਦੇ ਰਿਸ਼ਤੇਦਾਰ ਪਿੰਡ ਕੋਕਰੀ ਤੋਂ ਜੋਗਿੰਦਰ ਸਿੰਘ ਜੀ, ਇਹ ਵੀ ਮਲਾਇਆ ਵਿੱਚ ਪੁਲਿਸ ਵਿੱਚ ਸੀ।
ਇਹਨਾਂ ਤੋਂ ਰਾਹਦਾਰੀ ਮੰਗਵਾ ਕੇ ਕਰਤਾਰ ਸਿੰਘ ਨੂੰ ਤਿਆਰ ਕਰਕੇ ਮਲਾਇਆ ਨੂੰ ਤੋਰ ਦਿੱਤਾ। ਕਰਤਾਰ ਸਿੰਘ ਕਲਕੱਤੇ ਤੋਂ ਪਾਣੀ ਵਾਲੇ ਜਹਾਜ਼ ਵਿੱਚ ਸਿੰਗਾਪੁਰ ਨੂੰ ਜਾ ਰਿਹਾ ਹੈ। ਰਸਤੇ ਵਿੱਚ ਪੰਜਾਬੀ ਬੰਦੇ ਗੱਲਾਂ ਕਰਦੇ ਜਾਣ ਕਿ ਸਿੰਗਾਪੁਰ ਆਪਣੇ ਬੰਦੇ ਬਹੁਤ ਜਾ ਵੜੇ, ਨੌਕਰੀ ਘੱਟ ਹੀ ਮਿਲਦੀ ਹੈ, ਜੇ ਮਿਲਦੀ ਹੈ ਕੋਈ ਛੋਟੀ ਮੋਟੀ ਚਪੜਾਸੀਪੁਣੇ ਦੀ ਮਿਲਦੀ ਹੈ। ਤਾਂ ਕਰਤਾਰ ਸਿੰਘ ਮਨ ਵਿੱਚ ਕਹਿੰਦਾ ਹੈ, ਬਾਬਾ ਜੀ ਕਿਰਪਾ ਕਰਿਓ, ਕੋਈ ਪੱਕੀ ਨੌਕਰੀ ਮਿਲ ਜਾਵੇ। ਮੈਂ ਅੱਗੇ ਫੌਜ ਵਿੱਚੋਂ 3 ਸਾਲ ਨੌਕਰੀ ਕਰਕੇ ਨਾਂ ਕਟਵਾ ਕੇ ਆਇਆ ਹਾਂ, ਹੁਣ ਮੈਨੂੰ ਕੋਈ ਨੌਕਰੀ ਪੱਕੀ ਮਿਲ ਜਾਵੇ ਤਾਂ ਚੰਗਾ ਹੈ। ਇਹ ਸ਼ਿਪ ਰਾਹੀਂ 10ਵੇਂ ਦਿਨ ਭਾਈ ਨਗਿੰਦਰ ਸਿੰਘ ਹੌਲਦਾਰ, ਜਿਨ੍ਹਾਂ ਨੇ ਇਸ ਨੂੰ ਰਾਹਦਾਰੀ ਭੇਜੀ ਸੀ, ਜੋ ਸਿੰਗਾਪੁਰ ਪੁਲਿਸ ਦੀ ਬੈਂਡ ਪਾਰਟੀ ਵਿੱਚ ਕੰਮ ਕਰਦਾ ਸੀ, ਉਸ ਕੋਲ ਪਹੁੰਚ ਗਿਆ। ਇਸ ਦੀ ਚੰਗੀ ਅਫਸਰ ਨਾਲ ਬਣੀ ਸੀ। ਇਸ ਨੇ ਕਰਤਾਰ ਸਿੰਘ ਦੀ ਅੰਗਰੇਜ਼ ਕੋਲ ਸਿਫਾਰਸ਼ ਕੀਤੀ ਕਿ ਇਸ ਨੂੰ ਪੁਲਿਸ ਵਿੱਚ ਭਰਤੀ ਰੱਖਿਆ ਜਾਵੇ। ਜਦੋਂ ਅੰਗਰੇਜ਼ ਦੇ ਕੋਲ ਕਰਤਾਰ ਸਿੰਘ ਪੇਸ਼ ਹੋਇਆ ਤਾਂ ਇਸ ਨੂੰ ਪੁੱਛਿਆ, ਕੋਈ ਪਹਿਲੇ ਵੀ ਨੌਕਰੀ ਕੀਤੀ ਹੈ? ਤਾਂ ਇਹ ਕਹਿੰਦਾ, ਜੀ 3 ਸਾਲ ਆਰਮੀ ਦੀ ਕੀਤੀ ਹੈ। ਕੁਝ ਇਸ ਨੇ ਅੰਗਰੇਜ਼ੀ ਵਿੱਚ ਬੋਲ ਕੇ ਗੱਲਾਂ ਕੀਤੀਆਂ, ਜੋ ਥੋੜ੍ਹੀ ਅੰਗਰੇਜ਼ੀ ਆਉਂਦੀ ਸੀ। ਤਾਂ ਅਫਸਰ ਖੁਸ਼ ਹੋ ਗਿਆ, ਕਹਿੰਦਾ, ਇੱਕ ਤਾਂ ਤੇਰੀ ਸਿਫਾਰਸ਼ ਵੱਡੀ ਹੈ, ਦੂਸਰਾ ਤੈਨੂੰ ਇੰਗਲਿਸ਼ ਆਉਂਦੀ ਹੈ, ਜਿਸ ਕਰਕੇ ਤੈਨੂੰ ਰੱਖਿਆ ਜਾਂਦਾ ਹੈ, ਨਹੀਂ ਤਾਂ ਸਾਡੀ ਭਰਤੀ ਬੰਦ ਕਰ ਦਿੱਤੀ ਗਈ ਹੈ। ਭਾਈ ਕਰਤਾਰ ਸਿੰਘ ਪੁਲਿਸ ਵਿੱਚ ਡਿਊਟੀ ਕਰਨ ਲੱਗ ਗਿਆ। ਕੁਝ ਸਮੇਂ ਬਾਅਦ ਇੱਕ ਐਸਾ ਅਫਸਰ ਆਇਆ, ਕਹਿੰਦਾ, ਜਿਸ ਨੂੰ ਜ਼ਿਆਦਾ ਬੋਲੀਆਂ ਆਉਂਦੀਆਂ ਹੋਣ ਉਸ ਦੇ ਡਾਲਰ ਵੀ ਵਧਾਏ ਜਾਣਗੇ ਅਤੇ ਰੈਂਕ ਵੀ ਵਧਣਗੇ, ਆਪਣੇ ਨਾਂ ਲਿਖਾ ਕੇ ਇੰਟਰਵਿਊ ਦਿਓ। ਤਾਂ ਕਰਤਾਰ ਸਿੰਘ ਜਕਦੇ ਜਕਦੇ ਬਾਬਾ ਜੀ ਦਾ ਆਸਰਾ ਲੈ ਕੇ ਨਾਂ ਲਿਖਾ ਕੇ ਇੰਟਰਵਿਊ 'ਤੇ ਹਾਜ਼ਰ ਹੋ ਗਿਆ। ਇੱਥੇ ਇੰਟਰਵਿਊ ਦੇਣ ਵਾਲਿਆਂ ਦੀ ਕਾਫੀ ਗਿਣਤੀ ਹੋ ਗਈ। ਇੰਟਰਵਿਊ ਵਾਲਾ ਅੰਗਰੇਜ਼ ਕਾਫੀ ਸਖਤ ਸੀ। ਜ਼ਿਆਦਾ ਬੰਦੇ ਕਰਕੇ ਸ਼ਾਮ ਦੇ 5 ਵੱਜ ਗਏ, ਪਰ ਅਜੇ ਇੰਟਰਵਿਊ ਵਾਲੇ ਕਾਫੀ ਬੰਦੇ ਰਹਿੰਦੇ ਸੀ। ਜਦ ਕਰਤਾਰ ਸਿੰਘ ਦਾ ਨੰਬਰ ਆਇਆ ਤਾਂ ਅਫਸਰ ਕਹਿੰਦਾ, ਇਕੱਠ ਜ਼ਿਆਦਾ ਹੈ, ਤੂੰ ਤਾਂ ਇੱਥੋਂ ਦੇ ਹੀ ਰਹਿਣ ਵਾਲਾ ਹੈ, ਤੂੰ ਕੱਲ੍ਹ ਨੂੰ ਆਈਂ, ਆਹ ਕਈ ਤੇਥੋਂ ਵੱਡੇ ਅਫਸਰ ਵੀ ਹਨ ਅਤੇ ਦੂਰੋਂ ਆਏ ਹਨ, ਇਹਨਾਂ ਨੂੰ ਪਹਿਲਾਂ ਇੰਟਰਵਿਊ ਲੈ ਲੈਣ ਦੇ, ਤੈਨੂੰ ਕੱਲ੍ਹ ਨੂੰ ਫੋਨ ਕਰਾਂਗੇ, ਆ ਜਾਵੀਂ। ਇਸ ਨੂੰ ਇਸ ਤਰ੍ਹਾਂ ਕਹਿ ਕੇ ਤੋਰ ਦਿੱਤਾ, ਕਾਗਜ਼ ਰੱਖ ਲਏ। ਅਗਲੇ ਦਿਨ ਫੋਨ ਕੀਤਾ ਹੀ ਨਾ। ਕਰਤਾਰ ਸਿੰਘ ਬਾਬਾ ਜੀ ਕੋਲ ਬੇਨਤੀਆਂ ਕਰੀ ਜਾਂਦਾ ਹੈ, ਮੈਨੂੰ ਅਫਸਰ ਨੇ ਤੋਰ ਦਿੱਤਾ, ਮੈਂ ਰਹਿ ਗਿਆ, ਕਿਰਪਾ ਕਰੋ, ਪਰਦੇਸ ਦਾ ਕੰਮ ਹੈ, ਇੱਥੇ ਤਾਂ ਤੁਸੀਂ ਹੀ ਸਹਾਇਤਾ ਕਰ ਸਕਦੇ ਹੋ। ਉੱਧਰ ਐਸੀ ਮਾਲਕ ਦੀ ਮਿਹਰ ਹੋਈ, ਅਫਸਰ ਜਦੋਂ ਕੰਮ ਕਰਕੇ ਉੱਠਣ ਲੱਗਿਆ ਤਾਂ ਕੋਲੋਂ ਹੀ ਕਿਸੇ ਨੇ ਕਹਿ ਦਿੱਤਾ, ਜੀ ਜਿਹੜਾ ਬੰਦਾ ਕਰਤਾਰ ਸਿੰਘ ਤੁਸੀਂ ਤੋਰਿਆ ਹੈ, ਇਹ ਤਾਂ ਬੜਾ ਲਾਇਕ ਅਤੇ ਪੰਜਾਬੀ, ਹਿੰਦੀ, ਮਲੇਸ਼ੀਅਨ ਅਤੇ ਅੰਗਰੇਜ਼ੀ ਬੋਲੀ ਜਾਣਦਾ ਹੈ। 3 ਸਾਲ ਫੌਜ ਦੀ ਨੌਕਰੀ ਕਰਕੇ ਆਇਆ ਹੈ। ਇਸ ਦੇ ਮੇਲੀ ਚੰਗੇ ਘਰਾਣੇਦਾਰ ਹਨ। ਇਸ ਦਾ ਕੰਮ ਵੀ ਤੁਸੀਂ ਹੁਣੇ ਕਰ ਦੇਵੋ। ਤਾਂ ਮਾਲਕ ਦੀ ਐਸੀ ਮਿਹਰ ਹੋਈ, ਅਫਸਰ ਨੇ ਕਰਤਾਰ ਸਿੰਘ ਦੀ ਫਾਈਲ ਲੈ ਕੇ ਪਾਸ ਕਰ ਦਿੱਤੀ। ਕਰਤਾਰ ਸਿੰਘ ਨੇ ਨਾਲ ਦਿਆਂ ਬੰਦਿਆਂ ਕੋਲ ਗੱਲ ਕੀਤੀ ਕਿ ਮੈਨੂੰ ਅਫਸਰ ਨੇ ਮੇਰਾ ਨੰਬਰ ਆਏ ਤੋਂ ਉੱਥੋਂ ਮੋੜ ਦਿੱਤਾ, ਕਹਿੰਦਾ ਸੀ ਫੋਨ ਕਰੂੰ, ਮੁੜ ਕੇ ਸੱਦਿਆ ਹੀ ਨਹੀਂ।
ਜਦੋਂ ਇਸ ਦੇ ਮਿਲਾਪ ਵਾਲਿਆਂ ਨੇ ਅਫਸਰ ਨਾਲ ਗੱਲ ਕੀਤੀ ਤਾਂ ਉਹ ਕਹਿੰਦਾ, ਜਾ ਕੇ ਆਪਣੀ ਫਾਈਲ ਲੈ ਆਓ। ਕਰਤਾਰ ਸਿੰਘ ਦੀ ਤਨਖਾਹ ਵੀ ਵਧਾ ਦਿੱਤੀ ਅਤੇ ਰੈਂਕ ਵੀ ਵਧਾ ਦਿੱਤਾ। ਜਦੋਂ ਭਾਈ ਕਰਤਾਰ ਸਿੰਘ ਨੇ ਦਫ਼ਤਰ ਜਾ ਕੇ ਆਪ ਦੀ ਫਾਈਲ ਲੱਭੀ ਤਾਂ ਉਹੀ ਗੱਲ, ਬਾਬਾ ਜੀ ਦੀ ਐਸੀ ਮਿਹਰ ਹੋਈ, ਤਨਖਾਹ ਵੀ ਵਧ ਗਈ ਅਤੇ ਹੌਲਦਾਰੀ ਦਾ ਰੈਂਕ ਵੀ ਮਿਲ ਗਿਆ। ਇਹ ਬਾਬਾ ਜੀ ਦੀ ਕਿਰਪਾ ਹੋਈ। ਕੁਝ ਸਮੇਂ ਬਾਅਦ ਪੈਨਸ਼ਨ ਵੀ ਹੋ ਗਈ। ਇਸ ਤੋਂ ਬਾਅਦ ਸਮਾਂ ਪਾ ਕੇ ਆਪਣੇ ਪਰਿਵਾਰ ਨੂੰ ਲੈ ਕੇ ਇੰਗਲੈਂਡ ਪਹੁੰਚ ਗਿਆ। ਇੱਥੇ ਬੱਚੇ ਪੜ੍ਹਾਈਆਂ ਕਰਕੇ ਚੰਗੀਆਂ ਡਿਊਟੀਆਂ ਤੇ ਜਾ ਲੱਗੇ। ਜਿਸ ਵੇਲੇ ਦਾਸ ਜਥੇ ਸਮੇਤ 2007 ਵਿੱਚ ਇੰਗਲੈਂਡ ਸਾਊਥ ਹਾਲ ਗਿਆ ਤਾਂ ਇੱਥੇ ਸਾਰੀ ਆਪ ਦੀ ਹੱਡ ਬੀਤੀ ਭਾਈ ਕਰਤਾਰ ਸਿੰਘ ਨੇ ਦਾਸ ਨੂੰ ਦੱਸੀ ਕਿ ਬਾਬਾ ਜੀ ਨੇ ਕਿੰਨੀ ਕਿਰਪਾ ਕੀਤੀ, ਮੈਂ ਤਾਂ ਪੱਕੀ ਨੌਕਰੀ ਹੀ ਮੰਗੀ ਸੀ, ਪਰ ਬਾਬਾ ਜੀ ਨੇ ਨੌਕਰੀ ਦੇ ਕੇ ਰੈਂਕ ਵਧਾ ਕੇ ਪੈਨਸ਼ਨ ਵੀ ਲਵਾ ਦਿੱਤੀ ਅਤੇ ਸਾਰੇ ਪਰਿਵਾਰ ਨੂੰ ਇੰਗਲੈਂਡ ਵਿੱਚ ਪੱਕੇ ਕਰ ਦਿੱਤਾ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦੀਆਂ ਮਿਹਰਾਂ ਅਤੇ ਬਖਸ਼ਿਸ਼ਾਂ। ਭਾਈ ਕਰਤਾਰ ਸਿੰਘ ਦਾ ਛੋਟਾ ਭਾਈ ਸੱਜਣ ਸਿੰਘ ਸੀ, ਜੋ ਨਾਨਕਸਰ ਦੀ ਸੰਗਤ ਕਰਨ ਲੱਗ ਪਿਆ। ਹੌਲੀ ਹੌਲੀ ਵਿਹੰਗਮਾਂ ਨੂੰ ਵੇਖ ਕੇ ਇਸ ਨੇ ਵੀ ਚੋਲਾ ਪਾ ਲਿਆ। ਘਰਦਿਆਂ ਨੂੰ ਕਹਿੰਦਾ, ਮੈਂ ਤਾਂ ਨਾਨਕਸਰ ਹੀ ਵਿਹੰਗਮ ਰਹਿਣਾ ਹੈ। ਤਾਂ ਇਹਨਾਂ ਦੇ ਪਿਤਾ ਗੁਲਜ਼ਾਰ ਸਿੰਘ ਨੇ ਇਸ ਨੂੰ ਬਥੇਰਾ ਕਿਹਾ ਕਿ ਨਾਨਕਸਰ ਰਹਿਣਾ ਬੜਾ ਔਖਾ ਹੈ, ਤੂੰ ਘਰੋਂ ਜਾ ਕੇ ਸੰਗਤ ਸੇਵਾ ਕਰਕੇ ਘਰ ਆ ਜਾਇਆ ਕਰ। ਪਰ ਭਾਈ ਸੱਜਣ ਸਿੰਘ ਕਹਿੰਦਾ, ਮੈਂ ਤਾਂ ਨਾਨਕਸਰ ਹੀ ਰਹਿਣਾ ਹੈ। ਇਸ ਨੇ 2 ਸਾਲ ਤਾਂ ਨਾਨਕਸਰ ਠਹਿਰ ਕੇ ਸੇਵਾ ਕੀਤੀ, ਪਰ ਨਾਨਕਸਰ ਕਰੜਾਈ ਬਹੁਤ ਜ਼ਿਆਦਾ ਸੀ, ਕਿਉਂਕਿ ਬਾਬਾ ਜੀ ਕਿਸੇ ਵੀ ਬੰਦੇ ਨੂੰ ਵਿਹਲਾ ਨਹੀਂ ਰਹਿਣ ਦਿੰਦੇ ਸਨ। ਸਵੇਰ ਤੋਂ ਉੱਠ ਕੇ ਰਾਤ ਦੇ 11 ਵਜੇ ਤੱਕ ਚੱਲ ਸੋ ਚੱਲ ਕਰੜੀ ਸੇਵਾ ਨਿਭਾਉਣੀ ਪੈਂਦੀ ਸੀ। ਇਸ ਕਰੜੀ ਸੇਵਾ ਵਿੱਚੋਂ ਭਾਈ ਸੱਜਣ ਸਿੰਘ ਮੁੜ ਕੇ ਘਰ ਫੇਰ ਜਾ ਵੜਿਆ। ਜਾ ਕੇ ਕਹਿੰਦਾ, ਬਾਪੂ, ਉੱਥੇ ਤਾਂ ਰਹਿਣਾ ਬੜਾ ਔਖਾ ਹੈ, ਨਾ ਰੱਜ ਕੇ ਸੌ ਸਕਦੇ ਹਾਂ, ਨਾ ਆਰਾਮ ਕਰ ਸਕਦੇ ਹਾਂ। ਇਸ ਕਰਕੇ ਮੈਂ ਤਾਂ ਹੁਣ ਘਰੇ ਰਹਿਣਾ ਹੈ। ਇਹ ਕੁਝ ਸਿੱਧੇ ਜਿਹੇ ਸੁਭਾਅ ਦਾ ਸੀ। ਨਾਲ ਹੀ ਕਹਿੰਦਾ, ਬਾਪੂ, ਮੇਰਾ ਵਿਆਹ ਵੀ ਕਰ ਦੇ। ਤਾਂ ਇਸ ਦਾ ਬਾਪੂ ਕਹਿੰਦਾ, ਤੇਰਾ ਵਿਆਹ ਤੈਨੂੰ ਪਤਾ ਹੀ ਹੈ, ਪੰਜ ਤਾਂ ਤੁਸੀਂ ਭਰਾ ਹੋ, ਤੂੰ ਸਾਰਿਆਂ ਤੋਂ ਛੋਟਾ ਹੈ, ਜੇ ਪਹਿਲੇ ਵਿਆਹੇ ਜਾਣਗੇ ਤਾਂ ਹੀ ਤੇਰਾ ਵਿਆਹ ਹੋਊ। ਨਾਲੇ ਤੈਨੂੰ ਪਤਾ ਹੈ ਆਪਣੇ ਕੋਲ ਕਿਹੜਾ ਜ਼ਿਆਦਾ ਜ਼ਮੀਨ ਹੈ ਜਿਹੜੇ ਛੇਤੀ ਵਿਆਹੇ ਜਾਓਗੇ। ਪਰ ਹੁਣ ਇੱਕ ਗੱਲ ਸੁਣ ਲੈ, ਘਰ ਆ ਤਾਂ ਗਿਆ ਹੈ, ਤੈਨੂੰ ਜੱਟਾਂ ਦੇ ਸੁਭਾਅ ਦਾ ਪਤਾ ਹੀ ਹੈ। ਜੱਟਾਂ ਕੋਲ ਛੋਲੇ ਝਾੜਨ ਵਾਲੀ ਸਲੰਗ ਅਤੇ ਪੁਰਾਣੀ ਬਲਦ ਕੁੱਟਣ ਵਾਲੀ ਹੁੰਦੀ ਹੈ। ਹੁਣ ਤੂੰ ਸਿੱਧਾ ਹੋ ਕੇ ਘਰੇ ਖੇਤੀ ਦਾ ਕੰਮ ਕਰਾਇਆ ਕਰ, ਨਹੀਂ ਤਾਂ ਸਲੰਗ ਅਤੇ ਪੁਰਾਣੀ ਤੇਰੇ ਤੇ ਵਰਿਆ ਕਰੂ। ਚੱਲ ਤੁਰ ਖੇਤ ਨੂੰ ਚੱਲ ਕੇ ਕੰਮ ਕਰੀਏ। ਜਦੋਂ ਤੇਰਾ ਨੰਬਰ ਆਇਆ ਵਿਆਹ ਬਾਰੇ ਸੋਚਾਂਗੇ। ਇਤਨਾ ਕਹਿ ਕੇ ਖੇਤ ਲਿਜਾ ਕੇ ਕੰਮ ਤੇ ਲਾ ਲਿਆ। ਇਹ ਮਨ ਦਾ ਸੱਚਾ ਸੁੱਚਾ ਸਿੱਧੇ ਸੁਭਾਅ ਦਾ ਸੀ। ਇਸ ਨੇ ਸਾਰੀ ਉਮਰ ਇਸ ਤਰ੍ਹਾਂ ਹੀ ਲੰਘਾਈ। ਘਰ ਵੀ ਕੰਮ ਕਰੀ ਜਾਣਾ ਅਤੇ ਨਾਨਕਸਰ ਵੀ ਆ ਕੇ ਸੇਵਾ ਕਰੀ ਜਾਣੀ। ਇਸ ਨੂੰ ਬਾਬਾ ਜੀ ਨੇ ਅਤੇ ਸਾਰੇ ਸੰਗੀਆਂ ਨੇ ਹੱਸਣਾ, ਕਹਿਣਾ, ਸੱਜਣ ਸਿਆਂ, ਵਿਆਹ ਕਰਵਾ ਲਿਆ। ਇਸ ਨੇ ਕਹਿਣਾ, ਵਿਆਹ ਕਿੱਥੇ, ਮੈਂ ਤਾਂ ਵਿੱਚ ਵਿਚਾਲੇ ਹੀ ਰਹਿ ਗਿਆ, ਨਾ ਸਾਧ ਬਣਿਆ ਗਿਆ, ਨਾ ਗ੍ਰਹਿਸਤੀ ਬਣਾ ਗਿਆ। ਪਰ ਬਾਬਾ ਜੀ ਇਸ ਦਾ ਸਿੱਧਾ ਸੁਭਾਅ ਕਰਕੇ ਇਸ ਤੇ ਖੁਸ਼ ਹੀ ਸਨ। ਜਦੋਂ ਇਸ ਨੇ ਆ ਕੇ ਸੇਵਾ ਕਰਨੀ ਤਾਂ ਬਾਬਾ ਜੀ ਨੇ ਇਸ ਨੂੰ ਪਿਆਰ ਵੀ ਕਰਨਾ ਅਤੇ ਪ੍ਰਸ਼ਾਦ ਵੀ ਦੇ ਦੇਣਾ। ਸੋ ਇਹ ਸਾਰਾ ਹੀ ਪਰਿਵਾਰ ਨਾਨਕਸਰ ਦਾ ਪੱਕਾ ਸ਼ਰਧਾਲੂ ਹੈ। ਇਸ ਵੇਲੇ ਬੜੇ ਸੁੱਖ ਰੰਗਾਂ ਵਿੱਚ ਹਨ। ਨਾਨਕਸਰ ਸੰਗਤ ਸੇਵਾ ਕਰਦੇ ਆ ਰਹੇ ਹਨ। ਸਾਖੀ ਸਰਦਾਰ ਨਾਹਰ ਸਿੰਘ ਕੌਂਕੇ ਕਲਾਂ ਵਾਲੇ ਦੀ। ਪਿੰਡ ਕੌਂਕੇ ਕਲਾਂ ਸਰਦਾਰ ਨਾਹਰ ਸਿੰਘ ਦੀ ਲੜਕੀ ਕਰਤਾਰ ਕੌਰ ਨੂੰ ਛਾਇਆ ਹੋਣ ਲੱਗ ਪਈ। ਕੋਈ ਇਹਨਾਂ ਦੇ ਘਰੋਂ ਹੀ ਮਾਈ ਨੇ ਸਰੀਰ ਛੱਡਿਆ ਸੀ। ਉਹ ਇਸ ਦੇ ਵਿੱਚ ਆ ਕੇ ਬੋਲਿਆ ਕਰੇ ਅਤੇ ਬੜਾ ਤੰਗ ਕਰਿਆ ਕਰੇ। ਸਰਦਾਰ ਨਾਹਰ ਸਿੰਘ ਨੇ ਛੋਟੇ ਕੌਂਕਿਆਂ ਵਾਲੇ ਜਵਾਲਾ ਸਿੰਘ ਦੇ ਚੇਲੇ ਰਾਮ ਸਿੰਘ ਤੋਂ ਇਲਾਜ ਕਰਾਉਣਾ ਸ਼ੁਰੂ ਕੀਤਾ, ਜੋ ਇਹੋ ਜਿਹੇ ਕੰਮਾਂ ਦਾ ਮਾਹਰ ਸੀ। ਪਰ ਬੀਬੀ ਕਰਤਾਰ ਕੌਰ ਨਾ ਠੀਕ ਹੋਈ। ਹੋਰ ਵੀ ਕਈਆਂ ਜਗ੍ਹਾ ਤੇ ਲੈ ਕੇ ਗਏ, ਕਿਤੋਂ ਵੀ ਨਾ ਫਾਇਦਾ ਹੋਇਆ। ਕਰਤਾਰਪੁਰ ਵੀ ਕਈ ਚੌਂਕੀਆਂ ਭਰੀਆਂ ਅਤੇ ਵਡਭਾਗ ਸਿੰਘ ਦੇ ਅਸਥਾਨ ਤੇ ਜਾ ਕੇ ਧੌਲੀ ਧਾਰ ਥੱਲੇ ਕਈ ਵਾਰ ਨਿਵਾਇਆ, ਪਰ ਇਹ ਠੀਕ ਨਾ ਹੋਈ। ਵਿੱਚ ਆ ਕੇ ਬੋਲਿਆ ਕਰੇ, ਤੁਸੀਂ ਲਾ ਲਿਆ ਆਪਣਾ ਜ਼ੋਰ, ਮੇਰੀ ਮਾਨਤਾ ਕਰੋ, ਨਹੀਂ ਤਾਂ ਤੁਹਾਡਾ ਸਾਰਾ ਹੀ ਘਰ ਉਜਾੜ ਦੂੰ। ਤਾਂ ਇਹ ਸਾਰਾ ਹੀ ਪਰਿਵਾਰ ਦੁਖੀ ਹੋ ਕੇ ਡਾਵਾਂ ਡੋਲ ਹੋ ਗਿਆ। ਇੱਥੋਂ ਦੇ ਹੀ ਰਹਿਣ ਵਾਲੇ ਸਰਦਾਰ ਲਾਲ ਸਿੰਘ ਅਤੇ ਸਰਦਾਰ ਸਾਧੂ ਸਿੰਘ ਸਰਦਾਰ ਨਾਹਰ ਸਿੰਘ ਨੂੰ ਕਹਿੰਦੇ, ਐਨਾ ਕਿਉਂ ਦੁਖੀ ਹੁੰਦਾ ਹੈ? ਤੇਰੇ ਕੋਲ ਹੀ ਨਾਨਕਸਰ ਗੁਰੂ ਨਾਨਕ ਦਾ ਘਰ ਹੈ। ਚੱਲ ਸਾਡੇ ਨਾਲ, ਬਾਬਾ ਜੀ ਕੋਲ ਬੇਨਤੀ ਕਰ, ਸਭ ਕੰਮ ਠੀਕ ਹੋ ਜਾਵੇਗਾ। ਤਾਂ ਸਰਦਾਰ ਨਾਹਰ ਸਿੰਘ ਨੇ ਸਰਦਾਰ ਲਾਲ ਸਿੰਘ ਹੋਣਾਂ ਨਾਲ ਨਾਨਕਸਰ ਆ ਕੇ ਬਾਬਾ ਜੀ ਕੋਲ ਬੇਨਤੀ ਕੀਤੀ ਕਿ ਬਾਬਾ ਜੀ, ਮੇਰੀ ਲੜਕੀ ਨੂੰ ਬਾਹਰਲੀ ਛਾਇਆ ਨੇ ਬੜਾ ਤੰਗ ਕੀਤਾ ਹੈ। ਅਸੀਂ ਸਾਰੇ ਪਾਸਿਆਂ ਤੋਂ ਹਾਰ ਕੇ ਆਪ ਦੇ ਕੋਲ ਆਏ ਹਾਂ। ਆਪ ਜੀ ਕਿਰਪਾ ਕਰੋ, ਇਹ ਠੀਕ ਹੋ ਜਾਵੇ। ਇਸ ਵੇਲੇ ਸਰੋਵਰ ਦੀ ਸੇਵਾ ਬੜੇ ਜ਼ੋਰਾਂ ਤੇ ਚੱਲ ਰਹੀ ਸੀ। ਬਾਬਾ ਜੀ ਨੇ ਹੁਕਮ ਕੀਤਾ, ਗੁਰੂ ਨਾਨਕ ਦਾ ਘਰ ਹੈ, ਇੱਥੋਂ ਸਭ ਦਾ ਹੀ ਇਲਾਜ ਹੁੰਦਾ ਹੈ। ਲੜਕੀ ਸਰੋਵਰ ਦੀ ਕਾਰ ਸੇਵਾ ਕਰੇ, ਠੀਕ ਹੋ ਜਾਵੇਗੀ। ਤਾਂ ਨਾਹਰ ਸਿੰਘ ਘਰਵਾਲੀ ਕਿਸ਼ਨ ਕੌਰ ਅਤੇ ਲੜਕੀ ਕਰਤਾਰ ਕੌਰ ਨੂੰ ਨਾਲ ਲੈ ਕੇ ਸਰੋਵਰ ਦੀ ਕਾਰ ਸੇਵਾ ਵਿੱਚ ਲੱਗ ਪਿਆ। ਸੁਭਾਅ ਘਰੋਂ ਪ੍ਰਸ਼ਾਦਾ ਛਕ ਕੇ ਆਉਣਾ, ਸਾਰਾ ਦਿਨ ਸੇਵਾ ਕਰਕੇ ਸ਼ਾਮ ਨੂੰ ਘਰੇ ਚਲੇ ਜਾਣਾ। ਇਸ ਸਮੇਂ ਇੱਕ ਧਰਤੀ ਵਿੱਚ ਸੁਰੰਗ ਲਾ ਕੇ ਉਸ ਵਿੱਚੋਂ ਕੱਕਾ ਰੇਤਾ ਕੱਢੀ ਜਾਂਦੀ ਸੀ। ਇਸ ਵਿੱਚ ਕਈ ਡਰਦੇ ਵੜਦੇ ਨਹੀਂ ਸੀ ਕਿ ਕਿਤੇ ਡਿੱਗ ਢੱਗ ਕੇ ਥੱਲੇ ਹੀ ਨਾ ਦੱਬ ਜਾਈਏ। ਪਰ ਇਹ ਬੀਬੀ ਨਿਡਰ ਹੋ ਕੇ ਆਪ ਦੇ ਪਿਤਾ ਜੀ ਨੂੰ ਨਾਲ ਲੈ ਕੇ ਇਸ ਸੁਰੰਗ ਚੋਂ ਰੇਤਾ ਕੱਢਦੀ ਰਹੀ। ਐਸੀ ਮਾਲਕ ਦੀ ਕਿਰਪਾ ਹੋਈ, ਪੰਜਵੇਂ ਕੁ ਦਿਨ ਲੜਕੀ ਵਿੱਚ ਛਾਇਆ ਬੋਲੀ, ਕਹਿੰਦੀ, ਲੈ ਮੈਂ ਹੁਣ ਚੱਲੀ ਹਾਂ ਦਰਗਾਹ ਨੂੰ, ਇੱਥੇ ਸੇਵਾ ਕਰਨ ਨਾਲ ਮੇਰੀ ਮੁਕਤੀ ਹੋ ਗਈ। ਸੋ ਐਸੀ ਮਾਲਕ ਦੀ ਮਿਹਰ ਹੋਈ, ਇਹ ਲੜਕੀ ਬਿਲਕੁਲ ਠੀਕ ਹੋ ਗਈ, ਜਿਸ ਦੀ ਸ਼ਾਦੀ ਪਿੰਡ ਭਿੰਡਰ ਕਲਾਂ ਸਰਦਾਰ ਭਜਨ ਸਿੰਘ ਚੇਅਰਮੈਨ ਨਾਲ ਕੀਤੀ ਗਈ। ਸਮਾਂ ਪਾ ਕੇ ਬੀਬੀ ਕਰਤਾਰ ਕੌਰ ਪਿੰਡ ਦੀ ਸਰਪੰਚਣੀ ਬਣੀ, ਜਿਸ ਭਾਗਾਂ ਵਾਲੀ ਬੀਬੀ ਦੇ ਚਾਰ ਮੁੰਡਿਆਂ ਨੇ ਜਨਮ ਲਿਆ।
ਵੱਡਾ ਮੋਹਨ ਸਿੰਘ ਅਤੇ ਸੋਹਣ ਸਿੰਘ, ਇਸ ਤਰ੍ਹਾਂ ਚਾਰ ਮੁੰਡਿਆਂ ਵਿੱਚੋਂ ਤਿੰਨ ਮੁੰਡੇ ਕੈਨੇਡਾ ਪਹੁੰਚ ਗਏ। ਇੱਧਰ ਕੌਂਕੇ ਕਲਾਂ ਵਾਲੇ ਬੀਬੀ ਕਰਤਾਰ ਕੌਰ ਦੇ ਠੀਕ ਹੋਣ ਤੋਂ ਨਾਨਕਸਰ ਦੇ ਐਸੇ ਸੰਗੀ ਬਣੇ। ਹਾਜ਼ਰੀ ਦਾ ਪੱਕਾ ਪ੍ਰਸ਼ਾਦਾ ਨਾਨਕਸਰ ਲਾ ਦਿੱਤਾ ਅਤੇ ਜਦੋਂ ਕੋਈ ਸੇਵਾ ਝੱਲਣੀ ਤਾਂ ਮਾਈ ਕਿਸ਼ਨ ਕੌਰ ਨੇ ਮਾਈਆਂ ਨਾਲ ਲੈ ਕੇ ਨਾਨਕਸਰ ਆ ਕੇ ਬੰਦਿਆਂ ਵਾਂਗੂ ਗੱਜ ਕੇ ਸੇਵਾ ਕਰਵਾਉਣੀ। ਇਹ ਸਾਰੇ ਪਰਿਵਾਰ ਨੇ ਆਪ ਵੀ ਅੰਮ੍ਰਿਤ ਛਕਿਆ ਅਤੇ ਹੋਰਾਂ ਨੂੰ ਵੀ ਅੰਮ੍ਰਿਤ ਛਕਣ ਦੀ ਪ੍ਰੇਰਨਾ ਕੀਤੀ। ਪਿੰਡ ਵਿੱਚ ਬਹਿਸਬਾਜ਼ੀ ਕਰਕੇ ਸਰਦਾਰ ਨਾਹਰ ਸਿੰਘ ਦੇ ਮੁੰਡੇ ਗੱਜਣ ਸਿੰਘ ਤੋਂ ਪਿੰਡ ਕੌਂਕੇ ਕਲਾਂ ਕਤਲ ਹੋ ਗਿਆ, ਜਿਸ ਕਰਕੇ ਇਸ 'ਤੇ ਕਤਲ ਦਾ ਕੇਸ ਪੈ ਗਿਆ। ਕੇਸ ਚੱਲਦਾ ਚੱਲਦਾ ਇਸ ਨੂੰ ਕੋਠੀ ਲੱਗ ਗਈ। ਕੋਠੀ ਵਾਲੇ ਨੂੰ ਜਾਂ ਤਾਂ ਫਾਂਸੀ ਹੁੰਦੀ ਹੈ ਜਾਂ 20 ਸਾਲ ਦੀ ਕੈਦ। ਇਸ ਕਰਕੇ ਗੱਜਣ ਸਿੰਘ ਕੋਠੀ ਲੱਗਿਆਂ ਕਰਕੇ ਘਰ ਵਾਲੇ ਬਹੁਤ ਡੋਲ ਗਏ ਤਾਂ ਨਾਹਰ ਸਿੰਘ ਨਾਨਕਸਰ ਬਾਬਾ ਜੀ ਕੋਲ ਬੇਨਤੀ ਕਰਨ ਆਇਆ। ਇਸ ਨੂੰ ਇੱਥੋਂ ਪਤਾ ਲੱਗਾ ਕਿ ਬਾਬਾ ਜੀ ਤਾਂ ਦੇਹਰਾਦੂਨ ਸੰਗਤਾਂ ਨੂੰ ਤਾਰ ਰਹੇ ਹਨ। ਸਰਦਾਰ ਨਾਹਰ ਸਿੰਘ ਨੇ ਦੇਹਰਾਦੂਨ ਪਹੁੰਚ ਕੇ ਬਾਬਾ ਜੀ ਕੋਲ ਬੇਨਤੀ ਕੀਤੀ ਕਿ ਬਾਬਾ ਜੀ, ਪਿੰਡ 'ਚ ਬਹਿਸਬਾਜ਼ੀ ਕਰਕੇ ਮੇਰੇ ਮੁੰਡੇ ਤੋਂ ਕਤਲ ਹੋ ਗਿਆ। ਕੇਸ ਲੜਦਿਆਂ ਲੜਦਿਆਂ ਮੁੰਡੇ ਨੂੰ ਕੋਠੀ ਲੱਗ ਗਈ। ਹੁਣ ਜਾਂ ਤਾਂ ਫਾਂਸੀ ਹੋਊ ਜਾਂ 20 ਸਾਲ ਦੀ ਕੈਦ। ਆਪ ਜੀ ਹੀ ਕੋਈ ਕਿਰਪਾ ਕਰੋ, ਇਸ ਸੰਕਟ ਤੋਂ ਬਚ ਜਾਈਏ। ਅੱਗੇ ਮੇਰੀ ਲੜਕੀ ਤੇ ਆਪ ਜੀ ਨੇ ਕਿਰਪਾ ਕੀਤੀ, ਜਿਸ ਦਾ ਛਾਇਆ ਤੋਂ ਛੁਟਕਾਰਾ ਹੋਇਆ। ਉਹ ਆਪ ਦੇ ਘਰ ਸੁਖੀ ਵਸਦੀ ਹੈ। ਹੁਣ ਮੇਰੇ ਮੁੰਡੇ ਗੱਜਣ ਸਿੰਘ ਤੇ ਵੀ ਕਿਰਪਾ ਕਰੋ, ਛੁੱਟ ਕੇ ਘਰ ਆਵੇ। ਬਾਬਾ ਜੀ ਦਇਆ ਦੇ ਘਰ ਵਿੱਚ ਆਏ, ਬਚਨ ਕੀਤਾ, ਲੜਾਈ ਕਲੇਸ਼ ਹੁੰਦਾ ਤਾਂ ਮਾੜਾ ਹੀ ਹੈ, ਪਰ ਜਿਹੜਾ ਬੰਦਾ ਕਤਲ ਹੋ ਕੇ ਚਲਾ ਗਿਆ ਉਹ ਤਾਂ ਵੇਲਾ ਹੱਥ ਨਹੀਂ ਆ ਸਕਦਾ। ਪਰ ਤੁਸੀਂ ਹੁਣ ਗੁਰੂ ਦੀ ਓਟ ਲਓ, ਘਰ ਅਖੰਡ ਪਾਠ ਕਰਵਾ ਦਿਓ, ਗੱਜਣ ਸਿੰਘ ਦੇ ਘਰ ਵਾਲੀ ਤੋਂ ਅਪੀਲ ਕਰਵਾ ਦਿਓ, ਗੁਰੂ ਭਲੀ ਕਰੇਗਾ। ਸਰਦਾਰ ਨਾਹਰ ਸਿੰਘ ਜੀ ਨੇ ਸੱਤ ਬਚਨ ਕਹਿ ਕੇ ਇਸੇ ਤਰ੍ਹਾਂ ਹੀ ਕੀਤਾ। ਘਰ ਆ ਕੇ ਅਖੰਡ ਪਾਠ ਕਰਵਾ ਦਿੱਤਾ ਅਤੇ ਆਪਣੀ ਨੂੰਹ ਤੋਂ ਆਪ ਦੇ ਮੁੰਡੇ ਗੱਜਣ ਸਿੰਘ ਤੇ ਅਪੀਲ ਕਰਵਾ ਦਿੱਤੀ। ਐਸੀ ਮਾਲਕ ਦੀ ਮਿਹਰ ਹੋਈ, ਅਪੀਲ ਕਰਨ ਦੇ ਨਾਲ ਗੱਜਣ ਸਿੰਘ ਬਰੀ ਹੋ ਕੇ ਘਰ ਆ ਗਿਆ। ਪਰਿਵਾਰ ਦੇ ਨਾਲ ਨਾਨਕਸਰ ਆ ਕੇ ਬਾਬਾ ਜੀ ਨੂੰ ਮੱਥਾ ਟੇਕਿਆ ਅਤੇ ਸ਼ੁਕਰਾਨਾ ਕੀਤਾ। ਤਾਂ ਬਾਬਾ ਜੀ ਨੇ ਬਚਨ ਕੀਤੇ, ਅੱਗੇ ਵਾਸਤੇ ਇਹੋ ਜਿਹੇ ਕਲੇਸ਼ਾਂ ਤੋਂ ਬਚੋ। ਇਸ ਮੁੰਡੇ ਗੱਜਣ ਸਿਉਂ ਨੂੰ ਅੰਮ੍ਰਿਤ ਛਕਾਓ, ਕਿਸੇ ਦਾ ਬੁਰਾ ਨਹੀਂ ਤੱਕਣਾ, ਗੁਰੂ ਘਰ ਨਾਲ ਜੁੜੇ ਰਹਿਣਾ ਹੈ। ਸੋ ਇਸ ਪਰਿਵਾਰ ਨੇ ਬਾਬਾ ਜੀ ਦਾ ਬਚਨ ਮੰਨ ਕੇ ਜਿਹੜੇ ਕੁਝ ਘਰ ਦੇ ਮੈਂਬਰ ਅੰਮ੍ਰਿਤ ਛਕਣ ਵਾਲੇ ਰਹਿੰਦੇ ਸਨ, ਉਹਨਾਂ ਨੇ ਵੀ ਅੰਮ੍ਰਿਤ ਛਕ ਲਿਆ। ਸੋ ਇਹ ਪਰਿਵਾਰ ਹੁਣ ਤੱਕ ਨਾਨਕਸਰ ਨਾਲ ਜੁੜਿਆ ਆ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।